ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਹੜ੍ਹ ਪੀੜਤਾਂ ਦੇ ਲਈ online opd ਲੈ ਕੇ ਹਾਜ਼ਰ ਹਾਂ। ਹੜ੍ਹਾਂ ਦੇ ਸੰਕਟ ਤੋਂ ਬਾਅਦ ਹੁਣ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਪਾਣੀ ਉਤਰਨ ਲੱਗਿਆ ਹੈ। ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮੁੜ ਵਸੇਬੇ ਦੇ ਲਈ ਕੰਮ ਕੀਤੇ ਜਾ ਰਹੇ ਨੇ, ਪਰ ਇਸ ਸਭ ਦੇ ਵਿਚਾਲੇ ਬਿਮਾਰੀਆਂ ਫੈਲਣ ਦੀ ਚਿੰਤਾ ਵੀ ਬਰਕਰਾਰ ਹੈ। ਔਰ ਬੇਸ਼ੱਕ ਸਮਾਜ ਸੇਵੀ ਸੰਸਥਾਵਾਂ, ਪ੍ਰਸ਼ਾਸਨ ਦੇ ਵੱਲੋਂ ਪੀੜਤਾਂ ਤੱਕ ਪਹੁੰਚ ਕਰਕੇ ਸਿਹਤ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ, ਪਰ ਇਸ ਔਖੀ ਘੜੀ ਦੇ ਵਿੱਚ News18 Punjab ਦੇ ਹਰ ਹੜ੍ਹ ਪੀੜਤ ਦੇ ਨਾਲ ਖੜਾ ਹੈ। ਅਤੇ ਅੱਜ online opd ਦੇ ਵਿੱਚ ਸਾਡੇ ਨਾਲ ਜੁੜ ਰਹੇ ਨੇ ਡਾਕਟਰ ਵਿਕਰਮ ਬੇਦੀ, ਉਹਨਾਂ ਦਾ ਅਸੀਂ ਸਵਾਗਤ ਕਰਾਂਗੇ। ਪਰ ਅਜਿਹੇ ਦੇ ਵਿੱਚ ਸਭ ਤੋਂ ਪਹਿਲਾਂ ਇਹੀ ਹੈ ਕਿ ਆਖਰਕਾਰ ਕਿਹੜੀਆਂ ਬਿਮਾਰੀਆਂ ਬੱਚਿਆਂ ਨੂੰ ਹੁੰਦੀਆਂ ਨੇ, ਕਿਉਂਕਿ ਬੱਚਿਆਂ ਦੇ ਜਿਹੜੇ ਸਮੱਸਿਆਵਾਂ ਹੁੰਦੀਆਂ ਨੇ ਉਸ ਦੇ ਨਾਲ ਬੱਚੇ ਤਾਂ ਸੁਭਾਵਿਕ ਤੌਰ ਤੇ ਪਰੇਸ਼ਾਨ ਹੁੰਦੇ ਹੀ ਨੇ, ਔਰ ਆਖਿਰਕਾਰ ਉਹ ਬੱਚੇ ਨੇ, ਉਹ ਬੋਲ ਕੇ ਚੰਗੀ ਤਰ੍ਹਾਂ ਕਈ ਵਾਰ ਦੱਸ ਵੀ ਨਹੀਂ ਸਕਦੇ, ਜਿਹੜੇ ਬਹੁਤ ਛੋਟੇ ਬੱਚੇ ਹੁੰਦੇ ਨੇ, 1.5-2 ਸਾਲ ਤੋਂ ਛੋਟੇ ਬੱਚੇ, ਔਰ ਜੇਕਰ ਉਹ ਦੱਸ ਵੀ ਸਕਣ ਤਾਂ ਵੀ ਸਮੱਸਿਆਵਾਂ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਹੁੰਦੀਆਂ ਨੇ, ਔਰ ਬੱਚਿਆਂ ਦੇ ਨਾਲ ਨਾਲ ਮਾਪੇ ਜਿਹੜੇ ਨੇ ਜ਼ਿਆਦਾ ਪਰੇਸ਼ਾਨ ਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਇਹ ਦਿਖਾ ਰਹੇ ਹਾਂ ਕਿ ਬੱਚਿਆਂ ਨੂੰ ਹੋਣ ਵਾਲੀਆਂ ਸਮੱਸਿਆਵਾਂ ਕਿਹੜੀਆਂ ਨੇ। ਪੇਟ ਦਾ ਇਨਫੈਕਸ਼ਨ, ਦਸਤ, ਉਲਟੀਆਂ ਲੱਗਣਾ, ਖੁਸ਼ਕ ਚਮੜੀ ਹੋਣਾ ਔਰ ਐਲਰਜੀ ਹੋਣਾ, ਡਾਇਰੀਆ ਹੋਣਾ, ਡੇਂਗੂ, ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਗੰਭੀਰ ਹੋ ਜਾਂਦੀਆਂ ਨੇ। ਸਕਿਨ ਦੀ ਸਮੱਸਿਆ ਹੋਣੀ ਸਭ ਤੋਂ ਪਹਿਲਾਂ, ਸਭ ਤੋਂ ਅਹਿਮ ਅਸੀਂ ਕਹਿ ਸਕਦੇ ਹਾਂ ਇਹੀ, ਔਰ ਜ਼ਿਆਦਾ ਜ਼ਿਆਦਾ ਚਾਂਸਸ ਹੁੰਦੇ ਨੇ ਜਦੋਂ ਇਸ ਤਰੀਕੇ ਦੇ ਹਾਲਾਤ ਹੋਣ, ਜਦੋਂ ਹੜ੍ਹ ਜਿਹੜੇ ਨੇ ਇੰਨੇ ਬੁਰੇ ਤਰੀਕੇ ਦੇ ਨਾਲ ਆਏ ਹੋਣ, ਇੰਨਾ ਪਾਣੀ ਜਿਹੜਾ ਹੈ ਚੜਿਆ ਹੋਵੇ ਕਈ ਕਈ ਫੁੱਟ, ਔਰ ਹੁਣ ਉੱਤਰ ਵੀ ਗਿਆ ਪਾਣੀ, ਪਰ ਫਿਰ ਵੀ ਉਹ ਖੜਾ ਪਾਣੀ ਜਿਹੜਾ ਹੈ ਅਸੀਂ ਕਹਿ ਸਕਦੇ ਹਾਂ ਬਹੁਤ ਜ਼ਿਆਦਾ ਬਿਮਾਰੀਆਂ ਨੂੰ ਸੱਦਾ ਦਿੰਦਾ ਨਜ਼ਰ ਆਉਂਦਾ ਹੈ। ਔਰ ਸਿਰਫ ਬੜੇ ਹੀ ਨਹੀਂ ਬਲਕਿ ਜਿਹੜੇ ਬੱਚੇ ਨੇ, ਮਾਸੂਮ ਬੱਚੇ ਨੇ, ਜਿਹੜੇ ਖੁੱਲ ਕੇ ਦੱਸ ਵੀ ਨਹੀਂ ਸਕਦੇ ਕਿ ਸਾਨੂੰ ਕਿਹੜੀ ਸਮੱਸਿਆ ਹੈ। ਔਰ ਇਹ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਕਿ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਹੁੰਦੀਆਂ ਨੇ ਔਰ ਕਿਵੇਂ ਅਸੀਂ ਇਹਨਾਂ ਸਮੱਸਿਆਵਾਂ ਨੂੰ ਲੈ ਕੇ ਜਿਹੜਾ ਹੈ ਉਹ ਬਚਾਅ ਕਰ ਸਕਦੇ ਹਾਂ, ਉਹ ਵੀ ਸਭ ਤੋਂ ਜ਼ਿਆਦਾ ਅਹਿਮ ਹੈ। ਅਸੀਂ ਗੱਲ ਕਰਾਂਗੇ ਇਸ ਆਫਤ ਦੀ ਘੜੀ ਵਿੱਚ ਬੱਚਿਆਂ ਨੂੰ ਕਿਸ ਤਰ੍ਹਾਂ ਦੇ ਨਾਲ ਅਸੀਂ ਸਮੱਸਿਆਵਾਂ ਤੋਂ ਬਚਾਈਏ। ਤਾਂ ਡਾਕਟਰ ਵਿਕਰਮ ਬੇਦੀ ਸਾਡੇ ਨਾਲ ਜੁੜ ਚੁੱਕੇ ਨੇ, ਬੱਚਿਆਂ ਦੇ ਰੋਗਾਂ ਦੇ ਮਾਹਿਰ ਨੇ। ਬਹੁਤ ਬਹੁਤ ਸਵਾਗਤ ਹੈ News18 Punjab ਤੇ ਡਾਕਟਰ ਵਿਕਰਮ।
ਸਤਿ ਸ਼੍ਰੀ ਅਕਾਲ ਜੀ, thank you so much.
ਜੀ, ਸਭ ਤੋਂ ਪਹਿਲਾਂ ਜਿਵੇਂ ਮੈਂ ਜ਼ਿਕਰ ਕੀਤਾ ਕਿ ਬੱਚੇ ਬੇਸ਼ੱਕ ਉਹ ਬਹੁਤ ਛੋਟਾ ਹੋਏ, ਜਿਹਨੂੰ ਬੋਲਣਾ ਨਾ ਵੀ ਆਉਂਦਾ ਹੋਏ ਜਾਂ ਫਿਰ ਬੋਲਣਾ ਵੀ ਆਉਂਦਾ ਹੋਏ ਡਾਕਟਰ ਸਾਹਿਬ ਬੱਚਿਆਂ ਨੂੰ, ਪਰ ਉਹ ਫਿਰ ਵੀ ਕਈ ਵਾਰ ਖੁੱਲ ਕੇ ਆਪਣੀ ਬਿਮਾਰੀ ਨਹੀਂ ਦੱਸ ਪਾਉਂਦੇ। ਔਰ ਜਿਹੜੇ ਹਾਲਾਤਾਂ ਦੇ ਵਿੱਚੋਂ ਹੁਣ ਪੰਜਾਬ ਗੁਜ਼ਰ ਰਿਹਾ, ਹੜ੍ਹ ਆ ਕੇ ਜਾ ਚੁੱਕੇ ਨੇ, ਖੜਾ ਪਾਣੀ ਹੈ, ਮੱਛਰ ਹੈ ਔਰ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਮੈਂ ਕਹਿ ਸਕਦੀ ਕਿ ਅਣਗਿਣਤ ਹੀ। ਤਾਂ ਫਿਰ ਅਜਿਹੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹੀ ਜਾਣਾਂਗੇ ਕਿ ਜਿਹੜੇ ਬੱਚਿਆਂ ਦੇ ਮਾਪੇ ਨੇ ਉਹ ਕਿਵੇਂ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖ ਸਕਦੇ ਨੇ, ਹਾਲਾਂਕਿ ਉਹਨਾਂ ਦੇ ਅਜੇ ਵੀ ਚੌਂ ਪਾਸੇ ਕਈ ਘਰਾਂ ਦੇ ਬਹੁਤ ਜ਼ਿਆਦਾ ਖੜਾ ਪਾਣੀ ਹੈ।
ਬਿਲਕੁਲ। ਸੋ ਅਸੀਂ ਸਭ ਤੋਂ ਜ਼ਿਆਦਾ ਡਰ ਨਾ ਇਸ ਮੌਸਮ 'ਚ ਹੁੰਦਾ ਹੈ ਡੇਂਗੂ ਐਂਡ ਮਲੇਰੀਆ the. And ਲੈਪਟੋਸਪਾਇਰਾ ਕਰਕੇ ਇੱਕ ਬਿਮਾਰੀ ਹੁੰਦੀ ਹੈ ਜਿਹਦੇ ਨਾਲ ਜਿਹੜੇ ਖੜੇ ਪਾਣੀ ਤੇ ਉਹ ਵੀ ਦਿੱਕਤ ਦਿੰਦਾ ਹੈ। ਸੋ ਡੇਂਗੂ ਦਾ ਜਿਹੜਾ ਸਪਰੈਡ ਦਾ ਟਾਈਮ ਹੈ, ਸਮਾਂ ਹੈ, ਉਹ ਯੂਜੂਅਲੀ ਅਕਤੂਬਰ ਨਵੰਬਰ ਦਾ ਹੁੰਦਾ ਹੈ। ਐਂਡ ਹੜ੍ਹਾਂ ਕਰਕੇ, because ਪਾਣੀ ਜਿਹੜਾ ਹੈ ਵੈਸੇ ਹੀ ਹੁਣ ਜ਼ਿਆਦਾ ਖੜਾ ਰਹਿ ਰਿਹਾ ਹੈ, ਹੁਣ ਡੇਂਗੂ ਦਾ ਜਿਹੜਾ ਖਤਰਾ ਹੈ ਉਹ ਸਭ ਤੋਂ ਜ਼ਿਆਦਾ ਸਾਨੂੰ ਚਿੰਤਿਤ ਕਰੇਗਾ। ਸੋ ਬਹੁਤ ਜ਼ਰੂਰੀ ਹੈ ਸਭ ਨੂੰ ਧਿਆਨ ਰੱਖਣਾ ਕਿ ਅਸੀਂ ਪ੍ਰੀਵੈਂਸ਼ਨ ਰੱਖੀਏ। ਸਭ ਤੋਂ ਸਿੰਪਲ ਪ੍ਰੀਵੈਂਸ਼ਨ ਬੱਚਿਆਂ ਨੂੰ ਡੇਂਗੂ ਤੋਂ ਬਚਾਉਣ ਲਈ ਹੈ ਫੁੱਲ ਕਲੋਥਿੰਗ, ਕਿ ਅਸੀਂ ਪੂਰੇ ਕੱਪੜੇ ਬੱਚੇ ਨੂੰ ਪਹਿਨਾ ਕੇ ਰੱਖੀਏ, ਭਾਵੇਂ ਉਹਦੀ ਏਜ 1 ਮੰਥ ਹੋਏ ਜਾਂ 12 ਸਾਲ ਹੋਏ, ਤੇ ਫੁੱਲ ਪਜਾਮਾ, ਫੁੱਲ ਸਲੀਵਸ ਜੇ ਅਸੀਂ ਪਾਵਾਂਗੇ, ਉਹਦਾ ਜਿਹੜਾ ਪ੍ਰੀਵੈਂਸ਼ਨ ਰੇਟ ਹੈ ਉਹ ਕਿਸੇ ਵੀ ਓਡੋਮੋਸ ਜਾਂ ਫਿਰ ਅਸੀਂ ਸਪਰੇ ਯੂਜ਼ ਕਰਦੇ ਹਾਂ ਮੋਸਕੀਟੋ ਵਾਲੀ, ਉਸ ਤੋਂ ਕਾਫੀ ਜ਼ਿਆਦਾ ਰਹਿੰਦਾ ਹੈ। ਤੇ ਮੱਛਰਾਂ ਤੋਂ ਐਂਡ ਬਾਕੀ ਬਿਮਾਰੀਆਂ ਤੋਂ ਬਚਣ ਦਾ ਤਰੀਕਾ ਇਹ ਹੈ। ਦੂਜੀ ਗੱਲ ਹੈ ਜੀ, ਤੁਸੀਂ ਜਿਵੇਂ ਕਿਹਾ ਕਿ ਪੇਟ ਦੀ ਜਿਹੜੀ ਸਮੱਸਿਆ ਨੇ ਉਹ ਵੀ ਜ਼ਿਆਦਾ ਹੁਣ ਵੱਧ ਜਾਂਦੀਆਂ ਨੇ। ਸੋ because ਸਾਫ਼ ਪਾਣੀ ਨਹੀਂ ਹੈ, ਸਾਫ਼ ਪਾਣੀ ਨਾ ਹੋਣ ਕਰਕੇ ਬੱਚੇ ਜਿਹੜਾ ਹੈ ਉਹਨਾਂ ਨੂੰ ਲੂਜ਼ ਮੋਸ਼ਨ, ਵੋਮਿਟਿੰਗ, ਕਈਆਂ ਨੂੰ ਟਾਈਫਾਇਡ। ਅਸੀਂ ਦੇਖ ਰਹੇ ਹਾਂ ਕਿ ਟਾਈਫਾਇਡ ਦੀ ਮਾਤਰਾ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਧ ਰਹੀ ਹੈ। ਈਵਨ ਸ਼ਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਕੰਟੈਮੀਨੇਟਡ ਆ ਰਿਹਾ ਹੈ। ਸੋ ਟਾਈਫਾਇਡ ਨੂੰ ਵੀ ਬਚਾਉਣਾ ਬਹੁਤ ਜ਼ਰੂਰੀ ਹੈ। ਹੈਪੇਟਾਈਟਸ ਹੁੰਦੀ ਹੈ ਲਿਵਰ ਦੀ ਇਨਫੈਕਸ਼ਨ, ਉਹਦੇ ਨਾਲ ਪੀਲੀਆ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਵੀ ਜਿਹੜੀ ਇੱਕ ਬਿਮਾਰੀ ਹੈ ਉਹ ਪਾਣੀ ਨਾਲ ਫੈਲਦੀ ਹੈ। ਸੋ ਓਵਰਆਲ ਸਭ ਨੂੰ ਬਚਾਵ ਰੱਖਣਾ ਬਹੁਤ ਜ਼ਰੂਰੀ ਹੈ।
ਬਿਲਕੁਲ, ਅਸੀਂ ਹੋਰ ਵੀ ਗੱਲਬਾਤ ਕਰਾਂਗੇ, ਪਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਤੁਸੀਂ ਵੀ ਸਾਡੇ ਨਾਲ ਜੁੜ ਸਕਦੇ ਹੋ, ਕਾਲ ਕਰ ਸਕਦੇ ਹੋ ਔਰ online opd ਅਸੀਂ ਇਸ ਕਰਕੇ ਹੀ ਨਾਂ ਦਿੱਤਾ ਹੋਇਆ ਕਿਉਂਕਿ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ ਔਰ ਇਨਫੈਕਟ ਸਿਰਫ ਬੱਚਿਆਂ ਦੇ ਨਹੀਂ ਬਲਕਿ ਹੋਰ ਵੀ ਜਿਹੜੀ ਤੁਸੀਂ ਜਾਣਕਾਰੀ ਜੇਕਰ ਇਸ ਮੌਸਮ ਨੂੰ ਲੈ ਕੇ ਲੈ ਸਕਦੇ ਹੋ ਕਿ ਤੁਹਾਨੂੰ ਕੋਈ ਸਮੱਸਿਆ ਆ ਰਹੀ ਹੈ, ਉਸ ਦੇ ਬਾਰੇ ਵੀ ਗੱਲ ਕਰ ਸਕਦੇ ਹੋ। 81800 889 ਔਰ 2162, ਇਸ ਨੰਬਰ ਤੇ ਤੁਸੀਂ ਸਾਨੂੰ ਕਾਲ ਕਰੋ ਔਰ ਹਾਲ ਹੀ ਦੇ ਵਿੱਚ ਸਾਡੇ ਨਾਲ ਲਾਈਵ ਜਿਵੇਂ ਤੁਸੀਂ ਦੇਖ ਰਹੇ ਹੋ ਡਾਕਟਰ ਸਾਹਿਬ ਜੁੜੇ ਹੋਏ ਨੇ ਔਰ ਅਸੀਂ ਗੱਲਬਾਤ ਕਰਾਂਗੇ। ਇੱਕ ਹੋਰ ਜ਼ਿਕਰ ਕਰਾਂਗੇ ਡਾਕਟਰ ਸਾਹਿਬ, ਕਿਉਂਕਿ ਜੇਕਰ ਅਸੀਂ ਪਹਿਲਾਂ ਦੀ ਗੱਲ ਕਰੀਏ ਤਾਂ ਬੱਚੇ ਦੇਖੋ ਅਮੂਮਨ ਤੌਰ ਤੇ ਮਿੱਟੀ ਦੇ ਵਿੱਚ ਖੇਡਦੇ ਹੁੰਦੇ ਸੀ ਔਰ ਮਾਪੇ ਕਦੀ ਉਹਨਾਂ ਨੂੰ ਰੋਕਦੇ ਵੀ ਨਹੀਂ ਸੀ, ਪਰ ਹੁਣ ਇਹ ਚਲਨ ਘਟ ਗਿਆ। ਆਮ ਤੌਰ ਤੇ ਅਸੀਂ ਬਹੁਤ ਘੱਟ ਦੇਖਾਂਗੇ ਕਿਤੇ ਹੀ ਬੱਚੇ ਜਿਹੜੇ ਮਿੱਟੀ ਵਿੱਚ ਜ਼ਿਆਦਾ ਖੇਡਦੇ ਹੋਣਗੇ। ਹੁਣ ਜਿਹੜੀ ਇਹ ਮਿੱਟੀ ਹੈ ਇਹ ਪਹਾੜਾਂ ਤੋਂ ਆਈ ਹੈ ਔਰ ਇਹ ਮਿੱਟੀ ਕਿਸ ਤਰੀਕੇ ਦੇ ਨਾਲ ਕਿਉਂਕਿ ਨੁਕਸਾਨਦੇਹ ਹੋ ਸਕਦੀ ਹੈ, ਜਿਸ ਤਰੀਕੇ ਜੇਕਰ ਅਸੀਂ ਆਮ ਤੌਰ ਤੇ ਗੱਲ ਕਰੀਏ ਹੁਣ ਜਿਹੜੇ ਪ੍ਰਭਾਵਿਤ ਇਲਾਕੇ ਨੇ ਉੱਥੇ ਬੱਚੇ ਨੇ।
ਸੋ ਪਹਿਲੀ ਗੱਲ ਹੈ ਕਿ ਹਾਲੀ ਨਾ ਜਿਵੇਂ ਜਿਵੇਂ ਟਾਈਮ ਲੱਗੇਗਾ, ਅਲੱਗ-ਅਲੱਗ ਸਟੇਜੇਸ ਦੀ ਬਿਮਾਰੀਆਂ ਹੁੰਦੀਆਂ। ਅਸੀਂ ਨਾ ਇੱਕ ਚੀਜ਼ ਨੂੰ ਸਮਝੀਏ ਕਿ ਜਿਹੜਾ ਸਟਾਰਟਿੰਗ ਦਾ ਪੀਰੀਅਡ ਹੈ, ਜਦ ਤੱਕ ਪਾਣੀ ਖੜਾ ਹੈ, ਇੱਕ ਅਲੱਗ ਸੈਟ ਆਫ ਬਿਮਾਰੀਆਂ ਆਉਣਗੀਆਂ। ਇੱਕ ਵਾਰ ਪਾਣੀ ਥੱਲੇ ਜਾਣਾ ਸ਼ੁਰੂ ਹੋਏਗਾ, ਉਹਦਾ ਲੈਵਲ ਘੱਟ ਹੋਏਗਾ, ਅਲੱਗ ਸੈਟ ਆਫ ਬਿਮਾਰੀਆਂ ਆਉਣਗੀਆਂ। ਐਂਡ ਉਸ ਤੋਂ ਬਾਅਦ ਇੱਕ ਅਲੱਗ ਸੈਟ ਆਫ ਬਿਮਾਰੀਆਂ ਆਉਣਗੀਆਂ ਜਦ ਸਾਰਾ ਸੁੱਕਣਾ ਸ਼ੁਰੂ ਹੋਏਗਾ। ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮਿੱਟੀ ਵਗੈਰਾ ਆਈ ਹੈ, ਅਸੀਂ ਬਹੁਤ ਜ਼ਿਆਦਾ ਦੇਖਿਆ ਹੈ ਕਿ ਇਨਸੀਡੈਂਸ ਆਫ ਸਨੇਕ ਬਾਈਟਸ ਵੀ ਬਹੁਤ ਜ਼ਿਆਦਾ ਵਧੇ ਹੈ। ਸੇ ਅਸੀਂ ਵੀਡੀਓਜ਼ ਵੀ ਦੇਖੀ ਹੈ। ਸੋ ਬਹੁਤ ਜ਼ਰੂਰੀ ਹੈ ਐਂਟੀ ਸਨੇਕ ਵੈਨਮ ਹਰ ਜਗ੍ਹਾ ਹੋਣਾ। ਟੈਟਨਸ ਇੱਕ ਬਹੁਤ ਵੱਡੀ ਚੀਜ਼ ਹੈ ਕਿ ਟੈਟਨਸ ਇੱਕ ਏਦਾਂ ਦਾ ਚੀਜ਼ ਹੈ ਜਿਹਦਾ ਕੋਈ ਇਲਾਜ ਹੈ ਹੀ ਨਹੀਂ ਹੈ। ਸੋ ਕਿਸੇ ਨੂੰ ਸੱਟ ਲੱਗਦੀ ਹੈ, ਸੱਟ ਲੱਗਣ ਤੋਂ ਬਾਅਦ ਉਹ ਪਾਣੀ 'ਚ ਖੇਡ ਰਹੇ ਹੈ ਜਾਂ ਫਿਰ ਗਿੱਲੀ ਮਿੱਟੀ 'ਚ ਜਾ ਰਹੇ ਹੈ, ਤੇ ਟੈਟਨਸ ਦੀ ਦਿੱਕਤ ਜਿਹੜੀ ਹੈ ਉਹ ਆਉਣ ਦੀ ਸਮੱਸਿਆ ਹੁੰਦੀ ਹੈ।
ਠੀਕ ਹੈ। ਹੂੰ
ਐਂਡ ਇਹ ਇਕੱਲੇ ਬੱਚਿਆਂ ਨਹੀਂ, ਅਡਲਟਸ ਲਈ ਵੀ ਟੈਟਨਸ ਬਹੁਤ ਜ਼ਰੂਰੀ ਇੰਜੈਕਸ਼ਨ ਹੈ।
ਬਿਲਕੁਲ ਡਾਕਟਰ ਸਾਹਿਬ, ਆਪਾਂ ਕੰਟੀਨਿਊ ਕਰਾਂਗੇ। ਤਾਂ ਗਗਨਦੀਪ ਸਿੰਘ ਸਾਡੇ ਨਾਲ ਜੁੜ ਗਏ ਨੇ ਰੋਪੜ ਤੋਂ, ਕਾਲਰ ਲੈ ਲਈਏ ਆਪਾਂ। ਗਗਨਦੀਪ ਸਿੰਘ ਜੀ, ਸਵਾਗਤ ਹੈ ਤੁਹਾਡਾ News18 punjab ਤੇ, ਤੁਸੀਂ ਸਵਾਲ ਲੈ ਸਕਦੇ ਹੋ। ਹਾਂਜੀ।
ਨਮਸਕਾਰ ਜੀ। ਮੈਨੂੰ ਜੀ ਇੱਕੋ ਲਖਤ ਬੁਖਾਰ ਹੋ ਗਿਆ ਮੈਮ। ਹਾਂਜੀ, 103 ਬੁਖਾਰ ਹੈ ਜੀ, ਇੱਕੋ ਲਖਤ ਹੋ ਗਿਆ ਜੀ।
ਠੀਕ ਹੈ, ਹਾਂਜੀ ਡਾਕਟਰ ਸਾਹਿਬ।
ਸੋ ਦੇਖੋ ਜੇ, ਸਤਿ ਸ਼੍ਰੀ ਅਕਾਲ ਜੀ ਪਹਿਲੇ ਤੋਂ, ਐਂਡ ਜੇ ਸਾਨੂੰ ਬੁਖਾਰ ਹੋਇਆ ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਅਸੀਂ ਪੈਰਾਸੀਟਾਮੋਲ ਜਾਂ ਕਰੋਸਿਨ ਜਾਂ ਡੋਲੋ ਦੀ ਟੈਬਲੇਟ ਆਉਂਦੀ ਹੈ, ਅਸੀਂ ਉਹ ਲਈਏ। ਹੁਣ ਬੁਖਾਰ ਅਲੱਗ-ਅਲੱਗ ਟਾਈਪ ਦੇ ਹੁੰਦੇ, ਅੱਜ ਕੱਲ ਬਹੁਤ ਜ਼ਿਆਦਾ ਵਾਇਰਲ ਫੈਲਿਆ ਹੋਇਆ ਹੈ। ਇਸ ਵਾਇਰਲ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਕਾਫੀਆਂ ਦਾ ਗਲਾ ਦਰਦ ਹੋ ਰਿਹਾ ਹੈ, ਬਾਡੀ ਪੇਨ ਬਹੁਤ ਹੋ ਰਹੀ ਹੈ, ਬਦਨ ਟੁੱਟ ਰਿਹਾ ਹੈ। ਸੋ ਇਹ ਸਾਰੀ ਚੀਜ਼ਾਂ ਹੋ ਰਹੀਆਂ। ਸੋ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਤੁਸੀਂ ਆਪਣਾ ਫੀਵਰ ਉਤਾਰੋ। ਐਂਡ ਡੇਂਗੂ ਵੀ ਅੱਜ ਕੱਲ ਫੈਲਣਾ ਸ਼ੁਰੂ ਹੋ ਗਿਆ ਹੈ, ਤੇ ਇਹ ਘਬਰਾਉਣ ਦੀ ਗੱਲ ਨਹੀਂ, ਬਟ ਤੁਹਾਨੂੰ ਸਿੰਪਟਮਸ ਆਪਣੇ ਦੇਖਣੇ ਪੈਣਗੇ। ਜੇ ਲੱਗਦਾ ਹੈ ਕਿ ਕਾਂਬਾ ਛਿੜ ਕੇ ਸਾਨੂੰ ਬੁਖਾਰ ਆ ਰਿਹਾ ਹੈ, ਬਾਡੀ ਪੇਨਸ ਬਹੁਤ ਜ਼ਿਆਦਾ ਹੋ ਰਹੀ ਹੈ, ਤੀਜੇ ਚੌਥੇ ਦਿਨ ਤੇ ਰੈਸ਼ਸ ਆ ਰਹੇ ਹੈ, ਤੇ ਫਿਰ ਤੁਹਾਨੂੰ ਆਪਣਾ ਟੈਸਟ ਵੀ ਕਰਾਉਣਾ ਚਾਹੀਦਾ ਹੈ। ਪਾਣੀ ਦਾ, ਫਲੂਇਡਸ, ਇਹ ਚੀਜ਼ਾਂ ਜ਼ਿਆਦਾ ਰੱਖੋ ਐਂਡ ਆਪਣੇ ਲਈ ਕਰੋਸਿਨ ਜਾਂ ਡੋਲੋ ਲਓ, ਉਹਦੇ ਨਾਲ ਫਰਕ ਪੈ ਜਾਏਗਾ।
ਅੱਛਾ, ਇੱਕ ਹੋਰ ਸਵਾਲ ਇਸ ਐਡ ਔਨ ਕਰ ਲਈ, ਕਿਉਂਕਿ ਇਹ ਆਮ ਤੌਰ ਤੇ ਦਿਮਾਗ ਦੇ ਵਿੱਚ ਹੁੰਦਾ ਕਿ ਜਿਹੜੀਆਂ ਆਪਾਂ ਪਾਣੀ ਦੀਆਂ ਪੱਟੀਆਂ ਰੱਖ ਲੈਂਦੇ ਆ, ਬੱਚਿਆਂ ਦੇ ਨਾਲ ਜੁੜੇ ਹੋਏ ਸਵਾਲ ਹੈ ਕਿ ਕਈ ਵਾਰ ਬੁਖਾਰ ਆ ਜਾਂਦਾ, ਪੇਰੈਂਟਸ ਨਾ ਕੰਫਿਊਜ਼ ਹੋ ਜਾਂਦੇ ਨੇ ਕਿ ਬਹੁਤ ਛੋਟਾ ਬੱਚਾ, ਮੰਨ ਲਓ 1 ਸਾਲ ਦਾ ਬੱਚਾ ਹੈ, ਕਿ ਇਸ ਦੇ ਪੱਟੀ ਰੱਖੀਏ ਠੰਡੇ ਪਾਣੀ ਦੀ ਜਾਂ ਨਾਰਮਲ ਪਾਣੀ ਦੀ ਵੀ ਜਾਂ ਨਹੀਂ? ਡਾਕਟਰ ਸਾਹਿਬ, ਸ਼ੁਕਰੀਆ ਗਗਨਦੀਪ ਜੀ ਤੁਹਾਡਾ ਜੁੜਨ ਲਈ।
ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਹੈ। ਇਹਦੀ ਕਨਫਿਊਜ਼ਨ ਬਹੁਤ ਰਹਿੰਦੀ ਹੈ ਕਿ ਬੱਚੇ ਨੂੰ ਬੁਖਾਰ ਆ ਰਿਹਾ ਹੈ ਐਂਡ ਬੱਚਾ ਕੰਬ ਰਿਹਾ ਹੈ ਤੇ ਅਸੀਂ ਕੀ ਕਰੀਏ?
ਸਭ ਤੋਂ ਪਹਿਲੀ ਚੀਜ਼ ਹੈ ਕਿ ਅਸੀਂ ਸਮਝੀਏ ਕਿ ਜਦ ਵੀ ਬੁਖਾਰ ਆਂਦਾ ਹੈ, ਸਾਡੀ ਬਾਡੀ ਗਰਮ ਹੋ ਜਾਂਦੀ ਹੈ ਤੇ ਬਾਡੀ ਸ਼ਿਵਰ ਕਰਨੀ ਸ਼ੁਰੂ ਕਰ ਦਿੰਦੀ ਹੈ, ਕਾਂਬਾ ਛਿੜਨਾ ਸ਼ੁਰੂ ਹੋ ਜਾਂਦਾ ਹੈ। ਹੁਣ ਇਹ ਸ਼ਿਵਰਿੰਗ ਇੱਕ ਬਾਡੀ ਦਾ ਡਿਫੈਂਸ ਮੈਕੈਨਿਜ਼ਮ ਹੈ। ਡਿਫੈਂਸ ਮੈਕੈਨਿਜ਼ਮ ਦਾ ਕੀ ਮਤਲਬ ਹੈ ਕਿ ਇਹ ਬਾਡੀ ਸ਼ਿਵਰਿੰਗ ਕਰਦੀ ਹੈ ਤਾਂ ਕਿ ਬਾਡੀ ਹੀਟ ਨੂੰ ਰਿਲੀਜ਼ ਕਰੇ। ਸੋ ਇਸ ਟਾਈਮ ਤੇ ਸਾਨੂੰ ਬਹੁਤ ਜ਼ਰੂਰੀ ਹੈ ਕਿ ਅਸੀਂ ਸਪੌਂਜਿੰਗ ਕਰੀਏ ਜਾਂ ਨਿਲਹਾ ਦਈਏ। ਸਪੌਂਜਿੰਗ ਅਸੀਂ ਗਲਤ ਕਿਵੇਂ ਕਰਦੇ ਹਾਂ? ਅਸੀਂ ਕਈ ਵਾਰ ਨਾ ਪੱਟੀ ਸਿਰਫ ਮਾਥੇ ਤੇ ਰੱਖ ਦਿੰਦੇ ਹਾਂ। ਉਹ ਸਭ ਤੋਂ ਗਲਤ ਤਰੀਕਾ ਹੈ ਸਪੌਂਜਿੰਗ ਕਰਨ ਦਾ। ਐਕਚੁਅਲੀ ਅਸੀਂ ਕੀ ਕਰਨਾ ਹੈ, ਟਾਵਲ ਲੈਣਾ ਹੈ ਜਾਂ ਕੱਪੜਾ ਲੈਣਾ ਹੈ, ਪਾਣੀ 'ਚ ਡੁਬੋਣਾ ਹੈ। ਐਂਡ ਪਾਣੀ ਕਦੇ ਵੀ ਅਸੀਂ ਠੰਡਾ ਪਾਣੀ ਦੀ ਟਕੋਰ ਨਹੀਂ ਕਰਦੇ, ਅਸੀਂ ਲਿਊਕ ਵਾਰਮ ਵਾਟਰ, ਕੋਸੇ ਪਾਣੀ ਨਾਲ ਉਹਨੂੰ ਡਿਪ ਕਰਨਾ ਹੈ। ਕਦੀ ਠੰਡੇ ਜਾਂ ਬਰਫ਼ ਵਾਲੇ ਪਾਣੀ ਨਾਲ ਕਦੀ ਵੀ ਡਿਪ ਨਹੀਂ ਕਰਨਾ। ਐਂਡ ਉਸ ਤੋਂ ਬਾਅਦ ਉਹਨੂੰ ਪੂਰਾ ਨਿਚੋੜਨਾ ਨਹੀਂ ਹੈ, ਅਸੀਂ ਗਿੱਲੇ ਕੱਪੜੇ ਨੂੰ ਪੂਰੀ ਬਾਡੀ ਨੂੰ ਪੋਂਛਣਾ ਹੈ। ਜਦ ਅਸੀਂ ਪੋਂਛਾਂਗੇ, ਅਸੀਂ ਕੀ ਚਾਹੁੰਦੇ ਹਾਂ ਕਿ ਥੋੜਾ ਜਿਹਾ ਪਾਣੀ ਦੀ ਇੱਕ ਲੇਅਰ ਜਿਹੜੀ ਹੈ ਉਹ ਸਕਿਨ ਤੇ ਰਹੇ, ਤਾਂ ਕਿ ਜਦ ਉਹ ਇਵੈਪੋਰੇਟ ਹੋਏ ਤੇ ਆਪਣੇ ਆਪ ਹੀ ਬਾਡੀ ਦੀ ਕੂਲਿੰਗ ਹੋਣੀ ਸ਼ੁਰੂ ਹੋਏ।
ਜੀ, ਆਪਾਂ ਨਾਲ ਨਾਲ ਕਾਲਰਸ ਲਵਾਂਗੇ ਡਾਕਟਰ ਸਾਹਿਬ।
ਜਾਂ ਤੁਸੀਂ ਨਿਲਾ ਵੀ ਸਕਦੇ ਹੋ।
ਠੀਕ ਹੈ, ਆਪਾਂ ਕੰਟੀਨਿਊ ਰੱਖਦੇ ਹਾਂ ਚਰਚਾ ਵੀ। ਵਿਕਰਮ ਜੀ ਸਾਡੇ ਨਾਲ ਜੁੜੇ ਨੇ ਫੋਨ ਲਾਈਨ ਤੇ। ਤੁਸੀਂ ਕਿੱਥੋਂ ਗੱਲ ਕਰ ਰਹੇ ਹੋ? ਲੁਧਿਆਣਾ ਤੋਂ ਗੱਲ ਕਰ ਰਹੇ ਨੇ। ਤੁਸੀਂ ਸਵਾਲ ਲੈ ਸਕਦੇ ਹੋ ਜੀ।
ਮੈਮ, ਮੇਰਾ ਨਾ ਗਲਾ ਦੁਖਦਾ ਵਾ, ਉਹ ਹੁਣ ਮੌਸਮ ਜਦੋਂ ਵੀ ਹੋ ਜਾਂਦਾ ਮੀਂਹ ਵਾਲਾ ਖਾਸ ਕਰ, ਉਹਦੇ ਬਹੁਤ ਦੁਖਣ ਲੱਗ ਜਾਂਦਾ। ਮੌਸਮ ਚੇਂਜ 'ਚ ਕੋਈ ਆਪਾਂ ਪ੍ਰੀਕਾਸ਼ਨ ਵਗੈਰਾ ਵਰਤ ਸਕਦੇ ਹਾਂ?
ਤੁਹਾਡੀ ਕਿੰਨੀ ਉਮਰ ਹੈ ਬੱਚੇ?
ਮੇਰੀ ਮੈਮ 20 ਹੈ।
ਓਕੇ, ਠੀਕ ਹੈ। ਹਾਂਜੀ ਡਾਕਟਰ ਸਾਹਿਬ।
ਮੈਨੂੰ ਨਾ ਸੌਰੀ, ਸਵਾਲ ਨਹੀਂ ਸੁਣਿਆ, ਤੁਸੀਂ ਪਲੀਜ਼ ਰਿਪੀਟ ਕਰ ਸਕਦੇ ਹੋ?
ਗਲਾ ਕਹਿੰਦੇ ਨੇ ਦੁਖਦਾ ਹੈ। ਅੱਛਾ, ਬੱਚੇ ਦੀ ਆਵਾਜ਼ ਲੱਗ ਰਹੀ, 13 ਸਾਲ ਦਾ ਬੱਚਾ ਹੈ, ਉਹਦਾ ਗਲਾ ਦਰਦ ਕਰ ਰਿਹਾ।
ਓਕੇ, ਸੋ ਸਭ ਤੋਂ ਪਹਿਲੀ ਗੱਲ ਹੈ ਕਿ ਛੋਟੇ ਬੱਚੇ ਲਈ ਬਿਨਾਂ ਐਗਜ਼ਾਮੀਨੇਸ਼ਨ ਤੋਂ ਨਾ ਕੁਝ ਵੀ ਕਹਿਣਾ ਠੀਕ ਨਹੀਂ ਰਹੇਗਾ, ਬਟ ਜੇ ਮੈਂ ਤੁਹਾਨੂੰ ਕੁਝ ਦੇਸੀ ਨੁਸਖੇ ਦੱਸਾਂ, because ਗਲਾ ਦਰਦ can be, ਇਹ ਟੌਨਸਲਸ ਵੀ ਖਰਾਬ ਹੋ ਸਕਦੇ ਹੈ, ਇਹ ਇਨਫੈਕਸ਼ਨ ਵੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹੈ। ਸੋ ਬਿਨਾਂ ਦੇਖੇ ਦਵਾਈ ਪ੍ਰਿਸਕ੍ਰਾਈਬ ਕਰਨਾ ਇੱਕ ਚੰਗੀ ਚੀਜ਼ ਨਹੀਂ ਹੈ। ਬਟ ਸਭ ਤੋਂ ਅੱਛਾ ਇਲਾਜ ਹੈ ਕਾੜਾ। ਜੇ ਅਸੀਂ ਕਾੜਾ ਬਣਾਉਂਦੇ ਹਾਂ ਨਾ।
ਅੱਛਾ ਡਾਕਟਰ ਸਾਹਿਬ, ਉਹ ਗਰਮ ਨਹੀਂ ਰਹੇਗਾ ਕਾੜਾ? ਕਿਉਂਕਿ ਅਮੂਮਨ ਤੌਰ ਤੇ ਉਸ ਬਹੁਤ ਸਾਰੀਆਂ ਚੀਜ਼ਾਂ ਪੈਂਦੀਆਂ ਨੇ। ਜੇਕਰ ਆਪਾਂ ਵੱਡਿਆਂ ਦੀ ਵੀ ਗੱਲ ਕਰੀਏ, ਉਹ ਕਾਫੀ ਹੋਰ ਵੀ ਸਮੱਸਿਆਵਾਂ ਕਈ ਵਾਰ ਪੈਦਾ ਕਰ ਦਿੰਦਾ ਹੈ। ਗਰਾਰੇ ਹੋ ਸਕਦੇ ਨੇ, ਉਹ ਵੀ ਆਪਸ਼ਨਸ ਹੋ ਸਕਦਾ।
ਬਿਲਕੁਲ, ਜੇ ਬੱਚਾ 7 ਜਾਂ 8 ਸਾਲ ਤੋਂ ਵੱਡਾ ਹੈ ਤਾਂ ਅਸੀਂ ਗਰਾਰੇ ਕਰ ਸਕਦੇ ਹਾਂ, ਨਾਰਮਲ ਗਰਾਰੇ ਵੀ ਕਰ ਸਕਦੇ ਹਾਂ ਤੇ ਬੀਟਾਡਿਨ ਦੇ ਗਰਾਰੇ ਵੀ ਕਰ ਸਕਦੇ ਹਾਂ। ਬੀਟਾਡਿਨ ਦੇ ਗਰਾਰੇ ਸਪੈਸ਼ਲ ਆਉਂਦੇ ਆ, ਉਹ ਗਰਾਰਿਆਂ ਵਾਸਤੇ ਹੀ ਹੁੰਦਾ। ਉਹ ਇੱਕ ਬਹੁਤ ਅੱਛੀ ਚੀਜ਼ ਹੈ ਐਂਡ ਕਾੜਾ ਬਿਲਕੁਲ ਦੇ ਸਕਦੇ ਹਾਂ। ਗਲਾ ਦਰਦ ਲਈ ਕਾੜਾ is a natural remedy and natural cure, ਤੇ ਉਹ ਬਿਲਕੁਲ ਦਿੱਤਾ ਜਾਂਦਾ, ਅਸੀਂ ਬਿਲਕੁਲ ਦੇ ਸਕਦੇ ਹਾਂ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ, ਸ਼ੁਕਰੀਆ ਕਾਲਰ ਸਾਡੇ ਨਾਲ ਜੁੜੇ।
ਸਾਡੇ ਨਾਲ ਕੇਵਲ ਸਿੰਘ ਜੁੜੇ ਨੇ ਗੁਰਦਾਸਪੁਰ ਤੋਂ। ਸਵਾਗਤ ਹੈ ਤੁਹਾਡਾ ਵੀ News18 ਤੇ, ਸਵਾਲ ਲੈ ਸਕਦੇ ਤੁਸੀਂ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੇਨਤੀ ਆ ਵੀ ਪਾਣੀ ਉੱਤਰ ਗਏ ਨੇ ਤੇ ਖਾਰਸ਼ ਬਹੁਤ ਜ਼ਿਆਦਾ ਸਰੀਰ ਨੂੰ ਹੋਣ ਲੱਗ ਪਈ ਹੈ। ਜਿੱਥੇ ਕਿਤੇ ਪਾਣੀ ਲੱਗਦਾ ਉਹਨਾਂ ਖਾਰਸ਼ ਬਹੁਤ ਜ਼ਿਆਦਾ ਹੁੰਦੀ ਹੈ।
ਠੀਕ ਹੈ, ਹਾਂਜੀ ਡਾਕਟਰ ਸਾਹਿਬ, ਇਹ ਸਮੱਸਿਆ ਅਮੂਮਨ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਘੱਟੋ ਘੱਟ 50 ਤੋਂ 60% ਲੋਕਾਂ ਨੂੰ, ਜੇ ਜ਼ਿਆਦਾ ਨਹੀਂ ਮੈਂ ਕਹਿ ਰਹੀ ਤਾਂ ਆ ਰਹੀ ਹੋਏਗੀ।
ਮੈਨੂੰ ਪਲੀਜ਼ ਤੁਸੀਂ ਸਵਾਲ ਪੁੱਛੋਗੇ ਆਡੀਓ ਦਾ ਮੈਨੂੰ? ਹਾਂ।
ਉਹ ਖਾਰਿਸ਼ ਕਹਿ ਸਕਦੇ ਆਪਾਂ ਜਿਹੜੀ ਹੈ ਉਹ ਹੋ ਰਹੀ ਹੈ ਉਹਨਾਂ ਦੀ, ਮਤਲਬ ਇਹ ਪਾਣੀਆਂ ਕਰਕੇ। ਹਾਂਜੀ।
ਸੋ ਇਹ ਬਹੁਤ ਹੀ ਕਾਮਨ ਚੀਜ਼ ਹੈ, ਇਹਨੂੰ ਅਸੀਂ ਫੰਗਲ ਡਰਮੇਟੋਸਿਸ ਜਾਂ ਫੰਗਲ ਇਨਫੈਕਸ਼ਨ ਕਹਿ ਸਕਦੇ ਹਾਂ। ਕਦੀ ਵੀ ਹਿਊਮਿਡ ਜਗ੍ਹਾ 'ਚ ਜਾਂ ਗਿੱਲੀ ਜਗ੍ਹਾ 'ਚ ਫੰਗਲ ਸਕਿਨ ਇਨਫੈਕਸ਼ਨ ਹੋਣੀ ਬਹੁਤ ਬਹੁਤ ਕਾਮਨ ਚੀਜ਼ ਹੈ ਤੇ ਇਹਦਾ ਸਭ ਤੋਂ ਈਜ਼ੀ ਇਲਾਜ ਹੈ ਕਿ ਅਸੀਂ ਐਂਟੀ ਫੰਗਲ ਆਇੰਟਮੈਂਟਸ ਯੂਜ਼ ਕਰੀਏ। ਇਹਦੇ ਲਈ ਮੂੰਹ ਤੋਂ ਦਵਾਈ ਦੀ ਲੋੜ ਨਹੀਂ ਹੁੰਦੀ, ਬਟ ਇਹ ਬਹੁਤ ਛੇਤੀ ਛੇਤੀ ਫੈਲ ਜਾਂਦਾ ਹੈ, ਇਰੀਟੇਸ਼ਨ ਵੀ ਬਹੁਤ ਕਰਦਾ ਹੈ ਐਂਡ ਸਾਨੂੰ ਉਹਦੀ ਕੇਅਰ ਕਰਨੀ ਬੜੀ ਜ਼ਰੂਰੀ ਹੈ। ਜੇ ਅਸੀਂ ਐਂਟੀ ਫੰਗਲ ਆਇੰਟਮੈਂਟਸ ਲਗਾਣੀ ਸ਼ੁਰੂ ਕਰ ਦਾਂਗੇ, ਇਹ ਚੀਜ਼ ਠੀਕ ਹੋ ਜਾਏਗੀ। ਪ੍ਰੀਵੈਂਸ਼ਨ ਲਈ ਕੀ ਚੀਜ਼ਾਂ ਕਰਨੀ ਚਾਹੀਦੀ ਹੈ? ਜੇ ਤੁਹਾਨੂੰ ਪਤਾ ਹੈ ਕਿ ਪਾਣੀ 'ਚ ਤੁਹਾਡਾ ਐਕਸਪੋਜ਼ਰ ਜ਼ਿਆਦਾ ਹੈ ਤੇ ਮੇਕ ਸ਼ੋਰ ਕਰੋ ਕਿ ਤੁਸੀਂ ਬਾਰ-ਬਾਰ ਨਾਰੀਅਲ ਦਾ ਤੇਲ ਲਗਾਉਂਦੇ ਰਹੋ, ਦਿਨ 'ਚ ਬਾਰ-ਬਾਰ ਤੁਸੀਂ ਪਾਊਡਰ ਲਗਾਉਂਦੇ ਰਹੋ ਐਂਡ ਥੋੜੀ ਦੇਰ ਬਾਅਦ ਆਪਣੇ ਪੈਰ ਜਿਹੜੇ ਹੈ ਉਹ ਲੱਤਾਂ ਉੱਤੇ ਕਰਕੇ ਥੋੜਾ ਉਹਨੂੰ ਹਵਾ ਦਾ ਐਕਸਪੋਜ਼ਰ ਦੇਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਗਿੱਲੀ ਸੌਕਸ ਜਾਂ ਗਿੱਲੇ ਕੱਪੜੇ ਪਾਉਂਦੇ ਰਵਾਂਗੇ ਤੇ ਫਿਰ ਇਹ ਰੈਸ਼ ਜਿਹੜੇ ਵੱਧਦੇ ਰਹਿੰਦੇ। ਸੋ ਇਹਨਾਂ ਨੂੰ ਇੱਕ ਡਰਾਈ ਐਨਵਾਇਰਮੈਂਟ ਤੇ ਹੀਟ ਦੀ ਵੀ ਬਹੁਤ ਲੋੜ ਹੈ ਐਂਡ ਬਹੁਤ ਜ਼ਰੂਰੀ ਹੈ ਕਿ ਅਸੀਂ ਟਾਈਮਲੀ ਦਿਨ 'ਚ 4-5 ਵਾਰੀ ਐਂਟੀ ਫੰਗਲ ਆਇੰਟਮੈਂਟ ਲਗਾਈਏ ਤਾਂ ਕਿ ਜਿਹੜਾ ਹੈ ਇਹ ਫੰਗਲ ਰੈਸ਼ ਜਿਹੜਾ ਹੈ ਉਹ ਨਾ ਹੋਏ।
ਸ਼ੁਕਰੀਆ ਸਾਡੇ ਨਾਲ ਕਾਲਰ ਜੁੜੇ। ਸੁਰਿੰਦਰ ਸਾਡੇ ਨਾਲ ਜੁੜ ਗਏ ਨੇ, ਸੁਰਿੰਦਰ ਜੀਤ ਨੇ ਜਲਾਲਾਬਾਦ ਤੋਂ। ਤੁਹਾਡਾ ਵੀ ਸਵਾਗਤ ਹੈ ਜੀ, ਤੁਸੀਂ ਸਵਾਲ ਲੈ ਸਕਦੇ ਹੋ। ਆਵਾਜ਼ ਆ ਰਹੀ ਹੈ? ਤੁਸੀਂ ਟੀਵੀ ਦਾ ਵੋਲਿਊਮ ਘੱਟ ਕਰੋ ਤਾਂ ਹੀ ਸਵਾਲ ਲੈ ਪਾਓਗੇ।
ਹਾਂਜੀ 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 ਮੈਮ, ਹਾਂਜੀ ਆ ਰਹੀ ਆਵਾਜ਼।
ਜੀ।
ਹਾਂਜੀ ਮੈਮ, ਚਮੜੀ ਦਾ ਥੋੜਾ ਰੋਗ ਸੀਗਾ, ਯਾਨੀ ਕਿ ਲਾਲ ਹੁੰਦੀ ਜਾਂਦੀ ਹੈ।
ਤੁਹਾਡੀ ਆਡੀਓ ਕਲੀਅਰ ਨਹੀਂ ਹੈ, ਮਾਫੀ ਚਾਹਾਂਗੇ।
ਹਾਂਜੀ, ਆ ਰਹੀ ਆ ਰਹੀ ਆ ਰਹੀ ਆ ਰਹੀ।
ਨਹੀਂ ਜੀ, ਮਾਫੀ ਚਾਹਾਂਗੇ, ਇਸ ਤਰ੍ਹਾਂ ਗੱਲ ਨਹੀਂ ਹੋ ਪਾਏਗੀ। ਸਾਰੇ ਦਰਸ਼ਕਾਂ ਨੂੰ ਬੇਨਤੀ ਹੈ, ਜਦੋਂ ਵੀ ਤੁਸੀਂ ਕਾਲ ਕਰੋ ਆਪਣੇ ਟੀਵੀ ਦਾ ਵੋਲਿਊਮ ਬੰਦ ਕਰਕੇ ਹੀ ਗੱਲ ਕਰਿਓ, ਨਹੀਂ ਤਾਂ ਗੱਲ ਨਹੀਂ ਹੋ ਪਾਏਗੀ। ਅਮੂਮਨ ਤੌਰ ਤੇ ਇਹ ਸਮੱਸਿਆਵਾਂ ਆ ਰਹੀਆਂ ਨੇ। ਦੇਖੋ ਡਾਕਟਰ ਸਾਹਿਬ, ਅਲਰਜੀ ਹੋ ਗਈ, ਸਕਿਨ ਪ੍ਰੋਬਲਮ ਹੋ ਗਈ, ਕਿਉਂਕਿ ਪਾਣੀ ਤਾਂ ਦੇਖੋ ਜੇਕਰ ਉਹ ਫਿਲਹਾਲ ਉਬਾਲ ਕੇ ਵੀ ਪੀ ਰਹੇ ਨੇ, ਜਿਹੜਾ ਵੈਸੇ ਪਾਣੀ ਟੂਟੀਆਂ ਦੇ ਵਿੱਚੋਂ ਆ ਰਿਹਾ ਹੈ ਉਹ ਵੀ ਬਿਲਕੁਲ ਪੀਣ ਲਾਇਕ ਨਹੀਂ ਰਿਹਾ। ਇਹ ਬਹੁਤ ਵੱਡੀ ਸਮੱਸਿਆ ਹੈ ਡਾਕਟਰ ਸਾਹਿਬ।
ਸੋ ਬਿਲਕੁਲ, ਐਂਡ ਛੋਟੇ ਬੱਚਿਆਂ ਦੀ ਜੇ ਅਸੀਂ ਖਾਸ ਕਰ ਗੱਲ ਕਰੀਏ ਨਾ, ਬੱਚੇ ਤਾਂ ਨਹਾਉਣ ਦੇ ਟਾਈਮ ਵੀ ਪਾਣੀ ਪੀ ਜਾਂਦੇ। ਸੋ ਇੱਕ ਹੁੰਦਾ ਪੀਣ ਦਾ ਪਾਣੀ, ਕਈ ਵਾਰ ਅਸੀਂ ਪੀਣ ਦੇ ਪਾਣੀ 'ਚ ਲਾਪਰਵਾਹੀ ਨਹੀਂ ਕਰਦੇ, ਬਟ ਨਹਾਉਣ ਦੇ ਸਮੇਂ ਜਿਹੜਾ ਪਾਣੀ ਯੂਜ਼ ਹੁੰਦਾ ਹੈ ਨਾ, 1 ਸਾਲ, 2 ਸਾਲ, 3 ਸਾਲ ਦਾ ਬੱਚਾ ਉਹ ਅਕਸਰ ਪੀ ਜਾਂਦੇ ਤੇ ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਇਨਫੈਕਸ਼ਨ ਦਾ। ਸੋ ਡੈਫੀਨੇਟਲੀ ਬਹੁਤ ਜ਼ਰੂਰੀ ਹੈ, ਇਹ ਸਰਕਾਰ ਦੀ ਵੀ ਐਂਡ ਸਾਡੇ ਪੰਜਾਬ ਵਾਸੀਆਂ ਦੀ ਵੀ, ਸਾਡੀ ਵੀ ਇੱਕ ਰਿਸਪੌਂਸਿਬਿਲਟੀ ਹੈ ਕਿ ਐਟਲੀਸਟ ਸਾਫ਼ ਪਾਣੀ ਦੀ ਪੂਰੇ ਪੰਜਾਬ ਦੇ ਵਿੱਚ ਕੋਈ ਕਮੀ ਨਾ ਹੋਏ। Because ਜੇ ਪਾਣੀ ਕੰਟੈਮੀਨੇਟ ਹੋਣਾ ਸ਼ੁਰੂ ਹੋ ਗਿਆ ਤੇ ਬਿਮਾਰੀ ਜਿਹੜੀ ਹੈ ਇਹ ਬਹੁਤ ਜਲਦੀ ਫੈਲਦੀ ਹੈ ਐਂਡ ਉਹਨੂੰ ਕੰਟਰੋਲ ਕਰਨਾ ਫਿਰ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਸੋ ਸਾਫ਼ ਇਹ ਪ੍ਰੀਵੈਂਟਿਵ ਸਟੈਪਸ ਲੈਣੇ ਕਿ ਵੀ ਸਾਡੇ ਜਿਹੜੇ ਟੈਂਕਸ ਹੈ, ਡੀਸਿਲਟਿੰਗ ਕਰਨੀ ਚੀਜ਼ਾਂ ਦੀ, ਟੈਂਕਸ ਨੂੰ ਵਾਪਸ ਦੇਖਣਾ ਕਿ ਉਹਨਾਂ ਦਾ ਕੀ ਹਾਲ ਹੈ, because ਜਦ ਹੁਣ ਪਾਣੀ ਵਾਪਸ ਜਾਏਗਾ ਉਹਨਾਂ ਨੇ ਉਹ ਮਿੱਟੀ ਉੱਥੇ ਰਹਿ ਜਾਣੀ ਹੈ।
ਠੀਕ ਹੈ।
ਸੋ ਪ੍ਰੀਵੈਂਟਿਵ ਸਟੈਪਸ ਉਠਾਣੇ ਬਹੁਤ ਜ਼ਰੂਰੀ ਨੇ।
ਡਾਕਟਰ ਸਾਹਿਬ, ਕਾਲਰ ਲੈ ਲਈਏ ਜੀ। ਕਸ਼ਮੀਰੀ ਲਾਲ ਸਾਡੇ ਨਾਲ ਫੋਨ ਲਾਈਨ ਤੇ ਨਵਾਂ ਸ਼ਹਿਰ ਤੋਂ ਜੁੜੇ ਨੇ। ਤੁਹਾਡਾ ਵੀ ਸਵਾਗਤ ਹੈ News18 ਤੇ, ਤੁਸੀਂ ਸਵਾਲ ਲੈ ਸਕਦੇ ਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਜੀ।
ਹੈਲੋ।
ਜੀ, ਸਵਾਲ ਪੁੱਛੋ ਤੁਸੀਂ।
ਹਾਂਜੀ, ਸਵਾਲ ਇਹ ਹੈਗਾ ਜੀ, ਮਤਲਬ ਕਿ ਜਿਸ ਤਰ੍ਹਾਂ ਮੈਂ ਇੱਕ ਸੋਸ਼ਲ ਵਰਕਰ ਹਾਂ, ਅਸੀਂ ਜਾਂਦੇ ਰਹੀਦਾ, ਮੀਂਹ ਪੈਣ ਨਾਲ ਕਦੀ ਗਰਮ ਕਦੀ ਸਰਦ ਹੋ ਜਾਈਦਾ ਤੇ ਸਰੀਰ ਦੀ ਐਕਟੀਵਿਟੀ ਜਿਹੜੀ ਆ, ਮਤਲਬ ਮੰਜੇ ਤੇ ਪਏ ਰਹੀਦਾ, ਬੀਪੀ ਬਹੁਤ ਡਾਊਨ ਹੋ ਜਾਂਦਾ ਹੈ।
ਠੀਕ ਹੈ। ਹਾਂਜੀ ਡਾਕਟਰ ਸਾਹਿਬ, ਬੀਪੀ ਡਾਊਨ ਹੁੰਦਾ ਹੈ।
ਬਿਲਕੁਲ, ਸੋ ਬਹੁਤ ਜ਼ਰੂਰੀ ਹੈ ਕਿ ਦੇਖੋ, ਇੱਕ ਹਿਊਮਨ ਬਾਡੀ ਜਿਹੜੀ ਹੈ, ਉਹ ਸਰੀਰ ਹੈ, ਉਹ ਇੰਨਾ ਹੀ ਝੇਲ ਸਕਦੀ ਹੈ। ਜੇ ਤੁਸੀਂ ਆਪਣੇ ਆਪ ਨੂੰ ਐਗਜ਼ਰਟ ਜ਼ਿਆਦਾ ਕਰ ਰਹੇ ਹੋ ਤੇ ਬਹੁਤ ਜ਼ਰੂਰੀ ਹੈ ਆਪਣੇ ਖੁਰਾਕ ਤੇ ਤੇ ਆਪਣੇ ਨਿਊਟ੍ਰੀਸ਼ਨ ਤੇ ਧਿਆਨ ਰੱਖਣਾ। ਬੀਪੀ ਲੋ ਹੋਣ ਦਾ ਕਾਰਨ ਹੁੰਦਾ ਹੈ ਕਿ ਤੁਹਾਡੇ ਬਾਡੀ ਦੇ ਵਿੱਚ ਫਲੂਇਡਸ, ਮਤਲਬ ਪਾਣੀ ਦੀ ਕਮੀ ਹੋ ਰਹੀ ਹੈ ਜਾਂ ਇਲੈਕਟ੍ਰੋਲਾਈਟਸ ਦੀ ਕਮੀ ਹੋ ਰਹੀ ਹੈ। ਸੋ ਇਹਦੇ ਲਈ ਇੱਕ ਬੜਾ ਸਿੰਪਲ ਜਿਹਾ ਤਰੀਕਾ ਹੈ। ਤੁਸੀਂ ਪਹਿਲੀ ਗੱਲ ਹੈ ਇਹ ਨੋਟ ਕਰਨਾ ਹੈ ਕਿ ਤੁਹਾਡਾ ਯੂਰਿਨ ਜਾਂ ਪਿਸ਼ਾਬ ਜਿਹੜਾ ਹੈ ਉਹ ਜ਼ਿਆਦਾ ਯੈਲੋ ਤਾਂ ਨਹੀਂ ਆ ਰਿਹਾ। ਜੇ ਜ਼ਿਆਦਾ ਪੀਲਾ ਆ ਰਿਹਾ, ਇਹਦਾ ਮਤਲਬ ਤੁਹਾਨੂੰ ਪਾਣੀ ਦੀ ਕਮੀ ਹੋ ਰਹੀ ਹੈ। ਸੋ ਆਪਣਾ ਪਾਣੀ ਦਾ ਇਨਟੇਕ ਵਧਾਓ। ਸੈਕੰਡ ਚੀਜ਼ ਇਜ਼ ਕਿ ਸਾਡੀ ਜਿਹੜੀ ਲੱਸੀ ਹੈ, ਸਪੈਸ਼ਲੀ ਨਮਕੀਨ ਲੱਸੀ ਜਾਂ ORS ਜਾਂ ਨਿੰਬੂ ਪਾਣੀ, ਜੇ ਅਸੀਂ ਇਹ ਲੈਂਦੇ ਰਵਾਂਗੇ ਤੇ ਸਾਡਾ ਬੀਪੀ ਜਿਹੜਾ ਹੈ ਇਹ ਕਦੀ ਵੀ ਡਾਊਨ ਨਹੀਂ ਆਏਗਾ। Because ਜੇ ਸੇਵਾਕਾਰ ਨੂੰ ਹੀ ਦਿੱਕਤ ਆਣੀ ਸ਼ੁਰੂ ਹੋ ਗਈ ਤਾਂ ਫਿਰ ਤਾਂ ਮਦਦ 'ਚ ਵੀ ਦਿੱਕਤ ਆਏਗੀ। ਤੇ ਬਹੁਤ ਜ਼ਰੂਰੀ ਹੈ ਜਿਹੜਾ ਅੱਗੇ ਜਾ ਕੇ ਮੇਨ ਏਰੀਆ 'ਚ ਹੈਲਪ ਕਰ ਰਹੇ ਹੈ, ਉਹ ਇੱਕ ਛੋਟੇ ਛੋਟੇ ORS ਦੇ ਪੈਕੇਟ ਆਉਂਦੇ ਆ, ਤੁਸੀਂ 1 ਲੀਟਰ ਪਾਣੀ 'ਚ ਪਾ ਸਕਦੇ ਹੋ, ਉਹਨੂੰ ਪੂਰਾ ਦਿਨ ਲੈਂਦੇ ਰਹੋ। ORS ਇੱਕ ਕੰਪਲੀਟ ਸੋਲੂਸ਼ਨ ਹੈ। ਜੇ ਅਸੀਂ ਲੈਂਦੇ ਰਵਾਂਗੇ ਤੇ ਸਾਨੂੰ ਬੀਪੀ ਦੀ ਜਾਂ ਡੀਹਾਈਡਰੇਸ਼ਨ ਦੀ ਪ੍ਰੋਬਲਮ ਕਦੀ ਵੀ ਨਹੀਂ ਆਏਗੀ।
ਠੀਕ ਹੈ, ਨੈਕਸਟ ਕਾਲਰ ਲੈਣੇ, ਅਮਰਜੀਤ ਸਾਡੇ ਨਾਲ ਜਲੰਧਰ ਤੋਂ ਜੁੜੇ ਨੇ। ਤੁਹਾਡਾ ਵੀ ਸਵਾਗਤ ਹੈ News18 ਤੇ, ਸਵਾਲ ਲੈ ਸਕਦੇ ਹੋ ਤੁਸੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ।
ਹਾਂਜੀ, ਮੈਂ ਪ੍ਰਸਿੱਧ ਬੋਲ ਰਿਹਾ। ਆਪਣੇ ਅੱਜ ਕੱਲ੍ਹ ਨਾ ਕਈ ਵਾਰੀ ਸਕਿਨ ਪ੍ਰੋਬਲਮ ਬਹੁਤ ਆਉਂਦੀ ਹੈ ਤੇ ਜਿਹੜਾ IgE test ਜਿਹੜਾ ਕਰਵਾਇਆ ਜਾਂਦਾ ਨਾ, ਤੇ ਉਹ ਘਟਦਾ ਨਹੀਂ ਹੈਗਾ, ਉਹ ਯਾਨੀ ਕਿ ਦਵਾਈਆਂ ਖਾ ਕੇ ਵੀ ਨਹੀਂ ਘਟਦਾ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਡਾਕਟਰ ਸਾਹਿਬ।
ਤੁਸੀਂ ਪਲੀਜ਼ ਸਵਾਲ ਰਿਪੀਟ ਕਰੋ, ਮੈਨੂੰ ਨਾ ਆਡੀਓ ਨਹੀਂ ਸੁਣ ਰਹੀ।
ਕੀ ਕਿਹਾ ਤੁਸੀਂ?
IgE level.
ਹਾਂਜੀ।
ਹਾਂਜੀ, ਘਟਦਾ ਨਹੀਂ ਹੈਗਾ ਉਹ।
ਅੱਛਾ, IgE levels basically ਨਾ ਐਲਰਜੀ, ਜਿਨ੍ਹਾਂ ਨੂੰ ਵੀ ਐਲਰਜੀ ਹੈ ਉਹਨਾਂ ਦੇ IgE levels raised ਹੀ ਰਹਿੰਦੇ। ਐਂਡ ਐਲਰਜੀ ਇੱਕ ਐਦਾਂ ਦੀ ਚੀਜ਼ ਹੈ ਜਿਹੜੀ ਹਮੇਸ਼ਾ ਜੈਨੇਟਿਕ ਹੁੰਦੀ ਹੈ। ਜੈਨੇਟਿਕ ਮਤਲਬ ਇਹ ਸਾਡੀ DNA ਚ ਹੁੰਦੀ ਹੈ ਐਂਡ ਇਹ ਪਰਿਵਾਰ 'ਚ ਟਰੈਵਲ ਕਰਦੀ ਹੈ। ਮੰਨ ਲਓ ਕਿ ਕਿਸੇ ਨੂੰ ਡਸਟ ਤੋਂ ਐਲਰਜੀ ਹੈ, ਕਿਸੇ ਨੂੰ ਦੁੱਧ ਤੋਂ ਐਲਰਜੀ ਹੈ, ਕਿਸੇ ਨੂੰ ਗੇਹੂੰ ਤੋਂ ਐਲਰਜੀ ਹੈ। ਸੋ ਇਹ ਐਲਰਜੀ ਜਦ ਵੀ ਕਿਸੇ ਨੂੰ ਹੋਏਗੀ, ਉਹਨਾਂ ਦਾ IgE level ਜਿਹੜਾ ਹੈ ਇਹ ਹਮੇਸ਼ਾ ਰੇਜ਼ਡ ਹੀ ਆਏਗਾ। ਹੁਣ ਸਾਨੂੰ ਇੱਕ ਚੀਜ਼ ਪਤਾ ਹੋਣੀ ਚਾਹੀਦੀ ਹੈ, ਐਲਰਜੀ ਦਾ ਕੋਈ ਵੀ ਪਰਮਨੈਂਟ ਕਿਉਰ ਨਹੀਂ ਹੁੰਦਾ। ਐਦਾਂ ਦੀ ਕੋਈ ਦਵਾਈ ਨਹੀਂ ਬਣੀ ਕਿ ਅਸੀਂ ਦਵਾਈ ਦੇ ਦਈਏ ਐਲਰਜੀ ਠੀਕ ਹੋ ਜਾਏ। ਐਲਰਜੀ ਦਾ ਹਮੇਸ਼ਾ ਪਰਹੇਜ਼ ਹੁੰਦਾ ਹੈ ਕਿ ਸਾਨੂੰ ਪਤਾ ਹੈ ਕਿ ਸਾਨੂੰ ਡਸਟ ਤੋਂ ਐਲਰਜੀ ਹੈ ਤਾਂ ਅਸੀਂ ਡਸਟ ਵਿੱਚ ਨਾ ਜਾਈਏ। ਕਿਸੇ ਨੂੰ ਮੌਸਮ ਚੇਂਜ ਤੋਂ ਸੈਂਸਿਟਿਵਿਟੀ ਹੈ ਤਾਂ ਉਹਨਾਂ ਨੂੰ ਇੱਕਦਮ ਅਸੀਂ ਕਹਿੰਦੇ ਗਰਮ ਸਰਦ ਹੋ ਜਾਂਦਾ। ਗਰਮ ਸਰਦ ਯੂਜੂਅਲੀ ਐਲਰਜੀ ਹੀ ਹੁੰਦੀ ਹੈ।
ਜੀ ਜੀ
ਸੋ ਬਹੁਤ ਜ਼ਰੂਰੀ ਹੈ ਕਿ ਜਿਸ ਬੰਦੇ ਨੂੰ ਐਲਰਜੀ ਹੈ ਉਹ ਦੇਖਣ ਕਿ ਕਿਹੜੇ-ਕਿਹੜੇ ਕਾਰਨ ਨੇ ਜਿਨ੍ਹਾਂ ਨਾਲ ਐਲਰਜੀ ਜਿਹੜੀ ਉਹ ਟ੍ਰਿਗਰ ਹੋ ਜਾਂਦੀ ਹੈ।
ਮੈਂ ਰੋਕ ਰਹੀ ਹਾਂ ਡਾਕਟਰ ਸਾਹਿਬ, ਇੱਕ ਹੋਰ ਕਾਲਰ ਜੁੜ ਗਏ ਨੇ, ਆਪਾਂ ਫਟਾਫਟ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਸਵਾਲ ਲਈਏ।
ਜੇ ਇਹ ਉਹਨਾਂ ਨੂੰ
ਰੋਪੜ ਤੋਂ ਸਾਡੇ ਨਾਲ ਦਰਸ਼ਕ ਜੁੜੇ ਨੇ, ਤੁਸੀਂ ਆਪਣਾ ਨਾਮ ਵੀ। ਮੰਡੀ ਗੋਬਿੰਦਗੜ੍ਹ ਤੋਂ ਰਣਜੀਤ ਸਿੰਘ ਜੁੜੇ ਨੇ। ਸਵਾਗਤ ਹੈ ਜੀ ਤੁਹਾਡਾ, ਤੁਸੀਂ ਸਵਾਲ ਲੈ ਸਕਦੇ ਹੋ।
ਮੈਮ, ਸਤਿ ਸ਼੍ਰੀ ਅਕਾਲ ਜੀ।
ਜੀ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਮੇਰੇ ਨਾ ਜਿੱਥੇ ਆਪਾਂ ਪੈਂਟ ਬੰਨ੍ਹਦੇ ਆ, ਬੈਲਟ ਹੁੰਦੀ ਆ, ਬੈਲਟ ਵਾਲੀ ਜਗ੍ਹਾ ਗੋਲ ਲੱਕ ਦੇ ਆਲੇ ਦੁਆਲੇ, ਉੱਥੇ ਗੋਲ ਗੋਲ ਚਟਾਕ ਜਿਹੇ ਹੋ ਜਾਂਦੇ ਆ, ਮਤਲਬ ਜਿਸ ਤਰ੍ਹਾਂ ਖਾਰਸ਼ ਵਾਂਗੂ ਛੋਟੀ ਛੋਟੀ ਫੁੰਸੀਆਂ ਉਸੇ ਜਗ੍ਹਾ ਤੇ ਹੁੰਦੇ ਆ, ਹੋਰ ਕਿਤੇ ਨਹੀਂ।
ਓਕੇ, ਸੋ ਯੂਜੂਅਲੀ ਇਹਨੂੰ ਅਸੀਂ ਪ੍ਰੈਸ਼ਰ ਡਰਮੇਟਾਈਟਸ ਵੀ ਕਹਿੰਦੇ ਆ। ਪ੍ਰੈਸ਼ਰ ਡਰਮੇਟਾਈਟਸ ਬੇਸਿਕਲੀ ਕੀ ਹੁੰਦਾ ਹੈ ਕਿ ਕੋਈ ਵੀ ਚੀਜ਼ ਜਿਹੜੀ ਬਾਰ-ਬਾਰ ਪ੍ਰੈਸ਼ਰ ਦੇ ਰਹੀ ਹੈ, ਦਬਾਅ ਦੇ ਰਹੀ ਹੈ ਜਾਂ ਫ੍ਰਿਕਸ਼ਨ ਕਰ ਰਹੀ ਹੈ, ਉੱਥੇ ਜਿਹੜਾ ਹੈ ਸਕਿਨ ਦੇ ਵਿੱਚ ਇਹ ਚੇਂਜਸ ਆਣੇ ਸ਼ੁਰੂ ਹੋ ਜਾਂਦੇ। ਇਹਦਾ ਸਭ ਤੋਂ ਸਿੰਪਲ ਇਲਾਜ ਹੈ ਕਿ ਇੱਕ ਤਾਂ ਤੁਸੀਂ ਬੈਲਟ ਜ਼ਿਆਦਾ ਕੱਸ ਕੇ ਨਾ ਪਾਓ, ਕੋਈ ਇਲਾਸਟਿਕ ਵਾਲੀ ਚੀਜ਼ ਥੋੜੇ ਦਿਨ ਪਾਣੀ ਸ਼ੁਰੂ ਕਰ ਦਿਓ ਤਾਂ ਕਿ ਉੱਥੇ ਪ੍ਰੈਸ਼ਰ ਘਟੇ। ਤੀਜੀ ਚੀਜ਼ ਹੈ ਵੈਸਲੀਨ ਜਾਂ ਨਾਰੀਅਲ ਦਾ ਤੇਲ ਯੂਜ਼ ਕਰਨਾ ਸ਼ੁਰੂ ਕਰੋ ਐਂਡ ਦਿਨ 'ਚ 2-3 ਵਾਰੀ।
ਸਾਨੂੰ ਜਿਹੜਾ ਚੀਜ਼ ਦਾ ਕੰਟੈਕਟ ਐਂਡ ਪ੍ਰੈਸ਼ਰ ਹੈ, ਉਹਨੂੰ ਅਸੀਂ ਇੱਕ ਮਹੀਨੇ ਲਈ ਚੇਂਜ ਕਰ ਦਾਂਗੇ ਐਂਡ ਘਟਾ ਦਾਂਗੇ ਤੇ ਇਹ ਤੁਹਾਡੀ ਪ੍ਰੋਬਲਮ ਜਿਹੜੀ ਹੈ, ਉਹ ਠੀਕ ਹੋ ਜਾਏਗੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਡਾਕਟਰ ਵਿਕਰਮ ਬੇਦੀ ਸਾਡੇ ਨਾਲ ਜੁੜਨ ਦੇ ਲਈ। ਗੱਲਬਾਤ ਕੀਤੀ ਅਸੀਂ ਸਾਰੇ ਦਰਸ਼ਕਾਂ ਦੇ ਨਾਲ, ਉਹਨਾਂ ਦਾ ਵੀ ਧੰਨਵਾਦ ਹੈ। ਤਾਂ ਲਗਾਤਾਰ ਅਸੀਂ ਹਰ ਰੋਜ਼ ਇਹ ਪ੍ਰੋਗਰਾਮ ਇਸੇ ਸਮੇਂ ਲੈ ਕੇ ਆਉਂਦੇ ਹਾਂ, ਹੜ੍ਹ ਪੀੜਤਾਂ ਦੇ ਲਈ online OPD, ਔਰ ਡਾਕਟਰ ਸਾਹਿਬ ਵੱਖੋ ਵੱਖ ਸਾਡੇ ਨਾਲ ਜੁੜਦੇ ਨੇ, ਤੁਸੀਂ ਸਵਾਲ ਇਸ ਸਮੇਂ ਲੈ ਸਕਦੇ ਹੋ। ਤਾਂ ਬਹੁਤ ਬਹੁਤ ਸ਼ੁਕਰੀਆ। ਫਿਲਹਾਲ ਲਗਾਤਾਰ ਖਬਰਾਂ ਦਾ ਸਿਲਸਿਲਾ ਜਾਰੀ ਹੈ।